ਜਿੱਤ ਨਾਲੋਂ ਜ਼ਿਆਦਾ ਸਵਾਲ ਤਾਂ ਇਹ ਹੈ ਕਿ ਮੈਚ ਹੋਏ ਕਿਉਂ? ਇਹ ਸਵਾਲ BJP ਨੂੰ ਪੁੱਛੇ ਜਾ ਰਹੇ ਨੇ, ਮੋਦੀ ਸਰਕਾਰ ਨੂੰ ਪੁੱਛੇ ਜਾ ਰਹੇ।
ਹੂੰ।
ਜਿਹੜੇ ਕਹਿੰਦੇ ਸੀ ਕਿ ਕਿ ਲਹੂ ਤੇ ਪਾਣੀ ਇਕੱਠਾ ਨਹੀਂ ਵਗ ਸਕਦਾ ਪਰ ਕ੍ਰਿਕਟ ਹੋ ਸਕਦਾ ਹੈ।
ਜੀ।
ਜਿਸ ਦਿਨ ਪਹਿਲਗਾਮ ਹਮਲਾ ਹੁੰਦਾ ਹੈ, ਉਹ ਤੋਂ ਬਾਅਦ ਭਾਰਤ ਸਰਕਾਰ ਇਹ ਫੈਸਲਾ ਕਰਦੀ ਹੈ ਕਿ ਤਦ ਤੱਕ ਕੋਈ ਰਿਸ਼ਤਾ ਨਹੀਂ ਜੀ ਜਦੋਂ ਤੱਕ ਪਾਕਿਸਤਾਨ ਗੋਡੇ ਨਹੀਂ ਟੇਕਦਾ ਜਾਂ ਆਪਣੀ ਗਲਤੀ ਨਹੀਂ ਕਬੂਲਦਾ ਜਾਂ ਅੱਤਵਾਦ ਖਿਲਾਫ ਕਾਰਵਾਈ ਨਹੀਂ ਕਰਦਾ, ਤਦ ਤੱਕ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ। ਅਸੀਂ ਪਾਣੀ ਬੰਦ ਕਰਤਾ ਜੀ ਉਹਨਾਂ ਦਾ। ਪਾਣੀ ਬੰਦ ਹੋ ਸਕਦਾ ਪਰ ਕ੍ਰਿਕਟ ਨਹੀਂ।
ਜੀ।
ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੋ ਸਕਦਾ ਪਰ ਕ੍ਰਿਕਟ ਨਹੀਂ। ਦਿਲਜੀਤ ਦੋਸਾਂਝ ਦੀ ਫਿਲਮ ਰੁਕ ਸਕਦੀ ਹੈ ਪਰ ਕ੍ਰਿਕਟ ਨਹੀਂ। ਕਿਉਂ? ਕਿਉਂਕਿ ਜਿਹੜੇ ਉਹਨਾਂ ਦਾ ਕ੍ਰਿਕਟ 'ਚ ਪੈਸਾ ਲੱਗਿਆ, ਉਹਨਾਂ ਦੇ ਸਿਰ ਤੇ ਸਰਕਾਰ ਚੱਲਦੀ ਹੈ। ਸਵਾਲ ਫਿਰ ਲੋਕ ਪੁੱਛਣਗੇ ਜੀ, ਬਾਕੀ ਥਾਵਾਂ ਦੇ ਉੱਤੇ ਕਿਤੇ ਮੋਦੀ ਦਾ ਮੁੰਡਾ ਨਹੀਂ, ਉਹਦਾ ਅਮਿਤ ਸ਼ਾਹ ਦਾ ਮੁੰਡਾ ਨਹੀਂਗਾ ਨਾ, ਇੱਥੇ ਅਮਿਤ ਸ਼ਾਹ ਦਾ ਮੁੰਡਾ। ਕੀ ਭਾਰਤ ਸਰਕਾਰ ਵੱਲੋਂ ਜਿਹੜੀ ਪਰਿਭਾਸ਼ਾ ਘੜੀ ਗਈ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਪਰਿਭਾਸ਼ਾ ਘੜੀ ਗਈ ਹੈ, ਆਰਐਸਐਸ ਵੱਲੋਂ ਜਿਹੜੀ ਰਾਸ਼ਟਰਵਾਦ ਦੀ ਪਰਿਭਾਸ਼ਾ ਘੜੀ ਗਈ ਹੈ, ਕਿ ਉਹ ਬਾਕੀ ਸਾਰੇ ਮਸਲਿਆਂ ਲਈ ਹੋਰ ਹੈ ਤੇ ਕ੍ਰਿਕਟ ਲਈ ਵੱਖਰੀ ਹੈ?
ਹੂੰ।
ਕੀ ਕ੍ਰਿਕਟ ਲਈ ਰਾਸ਼ਟਰਵਾਦ ਦੀ ਭਾਸ਼ਾ ਬਿਲਕੁਲ ਵੱਖਰੀ ਹੈ ਕਿ ਇਹਦੇ ਲਈ? ਹੁਣ ਇਸ ਸਭ ਦੇ ਦਰਮਿਆਨ ਭਾਰਤ ਦੇ ਪ੍ਰਧਾਨ ਮੰਤਰੀ Narendra Modi ਜੀ ਟਵੀਟ ਰਾਹੀਂ, ਆਪਣੇ ਸੁਨੇਹੇ ਰਾਹੀਂ ਟੀਮ ਨੂੰ ਵਧਾਈਆਂ ਦਿੰਦਿਆਂ ਕਹਿੰਦੇ ਨੇ ਕਿ ਕ੍ਰਿਕਟ ਦੇ ਮੈਦਾਨ 'ਚ ਵੀ ਆਪਰੇਸ਼ਨ ਸਿੰਦੂਰ ਹੋ ਗਿਆ। ਹੁਣ ਇਹ ਸਵਾਲ ਹੈ ਕਿ ਜਨਾਬ, ਜੇ ਪਾਕਿਸਤਾਨ ਦੇ ਅੱਤਵਾਦੀ ਹਮਲੇ ਦਾ ਬਦਲਾ Cricket Match ਹਰਾ ਕੇ ਲਿਆ ਜਾ ਸਕਦਾ ਹੈ, ਫਿਰ ਆਪਾਂ ਫੌਜ ਤੇ ਪੈਸਾ ਕਿਉਂ ਖਰਚ ਰਹੇ ਹਾਂ ਜੀ? ਉਹਨਾਂ ਦੀ ਜਾਨ ਕਿਉਂ ਖਤਰੇ 'ਚ ਪਾ ਰਹੇ ਹਾਂ ਜੀ? ਆਪਾਂ ਹਥਿਆਰਾਂ ਤੇ ਇਹਨਾਂ ਨਾਲ ਬਜਟ ਕਿਉਂ ਲਾਉਂਦੇ ਹਾਂ ਜੀ? ਆਪਾਂ ਜਿੱਦਣ ਕੋਈ ਇਹੋ ਜਿਹੀ ਰੱਬ ਨਾ ਕਰੇ ਘਟਨਾ ਵਾਪਰੇ ਨਾ ਕਦੇ, ਪ੍ਰਮਾਤਮਾ ਕਰੇ, ਪਰ ਜੇ ਕੁਛ ਅਜਿਹਾ ਹੋ ਜਵੇ, ਆਪਾਂ ਜਦੇ ਉਹਨਾਂ ਨੂੰ ਕਹਿ ਦਿਆ ਕਰੋ ਕਿ ਮੈਚ ਰੱਖੋ ਜੀ, ਮੈਚ ਕਰਾ ਲਓ ਫਿਰ। ਜੇ ਬਦਲਾ ਹੀ ਮੈਚ ਨਾਲ ਲੈਣਾ, ਜੰਗ ਹੀ ਮੈਚ ਨਾਲ ਜਿੱਤਣੀ ਹੈ, ਫਿਰ ਤਾਂ ਮੈਚ ਹੀ ਠੀਕ ਹੈ ਜੀ।
ਹੂੰ।
ਮਤਲਬ ਇਹ ਸਿਆਸਤ ਦੀ ਬੇਸ਼ਰਮੀ ਦੀ ਹੱਦ ਦੀ ਤਸਵੀਰ ਹੈ ਕਿ ਤੁਸੀਂ ਜਿਹੜੀ ਚੀਜ਼ ਕਰਾ ਲਈ ਉਹਨੂੰ ਜਸਟੀਫਾਈ ਕਰਨ ਲਈ ਤੁਸੀਂ ਕਿਸੇ ਹੱਦ ਤੱਕ ਵੀ ਜਾਓਗੇ।
ਹੂੰ।
ਹੁਣ ਤੁਸੀਂ ਫੌਜੀਆਂ ਦੀ ਤੁਲਨਾ, ਫੌਜੀ ਜਵਾਨਾਂ ਦੀ ਤੁਲਨਾ ਕ੍ਰਿਕਟ ਖੇਡ ਨਾਲ ਕਰ ਰਹੇ ਹੋ। ਮਤਲਬ ਹੁਣ ਜਵਾਨ ਦਾ ਅਪਮਾਨ ਨਹੀਂ ਗਾ, ਮਤਲਬ ਕੁਝ ਵੀ ਕਰ ਸਕਦੇ ਆ।